ਬਿਜਲੀ ਦਾਰੇ ਦੇਣ ਦੀ ਜਿਹੜੀ ਸਰਕਾਰ ਦੀ ਨੀਤੀ ਆ, ਉਸ ਨੀਤੀ ਦੀ ਪਹਿਲ ਕਦਮੀ ਕਰਦਿਆਂ ਕੇਂਦਰ ਸਰਕਾਰ ਨੇ ਚੰਡੀਗੜ੍ਹ ਦਾ bijliboard, ਜੋ ਕਿ ਬਿਲਕੁਲ ਮੁਨਾਫੇ ਦੇ ਵਿੱਚ ਸੀਗਾ, ਕੌਡੀਆਂ ਦੇ ਭਾਅ ਤੇ ਪ੍ਰਾਈਵੇਟ ਪ੍ਰਾਈਵੇਟ ਠੇਕੇਦਾਰਾਂ ਦੇ ਹੱਥਾਂ 'ਚ ਕਰਤਾ। ਸਾਡੇ ਸਾਥੀ ਤਕਰੀਬਨ ਪਿਛਲੇ ਇੱਕ ਮਹੀਨੇ ਤੋਂ ਉੱਥੇ ਰੋਸ ਦੇ ਵਿੱਚੋਂ ਆਪਦੇ ਕੰਮਕਾਰ ਛੱਡ ਕੇ ਬੈਠੇ ਆ, ਪਰ ਸਰਕਾਰ ਦੀਆਂ ਗਲਤ ਨੀਤੀਆਂ ਤੇ ਧੱਕੇਸ਼ਾਹੀ ਕਾਰਨ ਜ਼ਬਰਦਸਤੀ ਸਾਥੀਆਂ ਨੂੰ ਰਿਟਾਇਰ ਕਰਕੇ ਤੇ ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ, ਸਰਕਾਰ ਦੀਆਂ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾ ਮੁਰਦਾਬਾਦ, ਮੁਰਦਾਬਾਦ।
ਚੰਡੀਗੜ੍ਹ bijliboard ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਧੰਨਵਾਦ ਸਾਥੀਓ।